ਜੁੜ ਜਾਓ ਆਪਣੇ ਚੈਨਲ ਨਾਲ ਤੇ ਬਾਬਿਓ ਜਿਹੜੇ ਚੈਨਲ ਤੇ ਸਾਡੀ ਵੀਡੀਓ ਦੇਖ ਰਹੇ ਹੋ ਉਹਨੂੰ ਲਾਈਕ ਤੇ ਸਬਸਕ੍ਰਾਈਬ ਤੇ ਜੋ ਮਰਜ਼ੀ ਕਰ ਦਿਓ। ਤੇ ਬਾਈ ਹੁਣੀ ਸਾਡੇ ਪਹੁੰਚ ਗਿਆ ਸਹੌਲੀ ਤੋਂ, ਇਹ ਸਾਡੇ ਭਰਾ ਨੇ ਵੱਡੇ।
ਪਹਿਲਾਂ ਨਾ ਚੌੜਾ ਰੱਖਿਆ ਪਹਿਲਾਂ।
ਤੇ ਬਾਬਿਓ ਇਹਨਾਂ ਦਾ ਟਰਾਲਾ ਟੈਟੂ ਬਣਾ ਰਹੇ ਹਾਂ ਤੇ ਵਿਦ ਨਾਂ ਲਿਖਾਂਗੇ।
ਦੋ ਚੌਦਾਂ
ਆ ਗੱਭਰੂ ਦਾ ਬਾਬਿਓ ਕਹਿੰਦੇ ਫੋਟੋ ਬਣਾਤੀ ਬਹੂ ਦੀ ਤੇ ਕਹਿੰਦਾ ਬਹੂ ਦਾ ਉਧਰੋਂ ਮੈਸੇਜ ਆਇਆ, ਕਹਿੰਦੇ ਵੀ ਮੇਰਾ ਨਾਮ ਵੀ ਲਿਖਾ ਫੇਰ ਮੈਂ ਵਧੀਆ ਲੱਗੂ ਹੋਰ। ਕਿਉਂ ਜੀ, ਕਿੱਥੋਂ ਆਏ ਸੀ ਬਾਬੇ?
ਹਾਂ, ਇਹ ਤਾਂ ਹੈ। ਗੱਜਣ ਮਾਰਦੇ ਵੀਰੇ।
ਇਹ ਗੱਜਣ ਮਾਜਰੇ ਤੋਂ ਆਇਆ, ਸਹੁਰੇ ਇਹਦੇ ਪਤਾ ਨਹੀਂ ਇੱਧਰ ਪਟਿਆਲੇ ਵਿੱਚ ਕਿੱਥੇ ਦੇ ਨੇ, ਬਰਨਾਲੇ ਨੇ, ਮਤਲਬ ਬਣ ਜਾਣਗੇ।
ਬਰਨਾਲੇ।
ਆ ਬਾਈ ਹੁਣੀ ਪਹੁੰਚੇ ਨੇ ਪਟਿਆਲੇ ਤੋਂ ਤੇ ਇਹਨਾਂ ਦੇ ਬ੍ਰਦਰ ਦਾ ਬਣਾਉਣਾ ਟੈਟੂ, ਬਹੁਤ ਹੀ ਘੈਂਟ ਲਾਈਟਲੀ ਟੈਟੂ ਆ ਤੇ ਬਾਈ ਦੀ ਸਕਿਨ ਵੀ ਪੂਰੀ ਘੈਂਟ ਆ ਤੇ ਚੱਬੀ ਕਰਦੇ ਆ ਟੈਟੂਆਂ ਦੇ, ਅੱਜ ਹਨੇਰੀਆਂ ਲਿਆ ਦਾਂਗੇ, ਕਹਿੰਦਾ ਬਣੇ ਰਹੋ। ਆਜੋ ਆਪਾਂ ਹੁਣ ਕਰਦੇ ਆ ਟ੍ਰੇਸਿੰਗ ਤੇ ਉਹ ਤੋਂ ਬਾਅਦ ਤੇ ਬਣਾਉਣਾ ਸਟਾਰਟ ਕਰਦੇ ਆ। ਬਾਬੇ ਕੁਛ ਕਹਿਣਾ?
ਵਧੀਆ ਲੱਗਿਆ ਜੀ ਤੁਹਾਡਾ ਕੰਮ।
ਬਾਈ ਕਹਿੰਦਾ ਤੁਹਾਡਾ ਕੰਮ ਬਹੁਤ ਵਧੀਆ ਲੱਗਿਆ। ਕਿੰਨੇ ਟਾਈਮ ਤੋਂ ਬਾਈ ਫੋਲੋ ਕਰਦੇ ਆ?
ਮੈਨੂੰ ਹੋ ਗਿਆ ਜੀ ਘੱਟੋ ਘੱਟ ਡੇਢ ਕੁ ਸਾਲ ਜੀ।
ਡੇਢ ਸਾਲ। ਸੱਚ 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 ਮੇਰੇ ਯਾਦ ਆ ਗਿਆ, ਡੇਢ ਸਾਲ ਤੋਂ। ਬਾਈ ਕਹਿੰਦਾ ਵੀ ਡੇਢ ਸਾਲ ਪਹਿਲਾਂ ਮੈਂ ਟੈਟੂ ਇਹ ਪੁੱਛਿਆ ਸੀ ਬਾਈ ਨੇ, ਤੇ ਬਾਈ ਕਹਿੰਦਾ ਡੇਢ ਸਾਲ ਬਾਅਦ ਬਾਈ ਮੌਕਾ ਮਿਲਿਆ ਬਾਈ ਕਹਿੰਦਾ ਤੁਹਾਡੇ ਕੋਲ ਇਹ ਟੈਟੂ ਬਣਾਉਣ ਦਾ, ਤੇ ਬਣਾਉਣਾ ਵੀ ਕਹਿੰਦੇ ਸੋਤੋਂ ਹੀ ਸੀਗਾ, ਹੋਰ ਕਿਤੋਂ ਨਹੀਂ ਸੀ ਬਣਾਉਣਾ,
ਉੱਧਰ ਪਟਿਆਲੇ ਵੀ ਕਾਫੀ ਸੀ ਪਰ ਮਨ ਨਹੀਂ ਮੰਨਿਆ ਕਿਸੇ ਕੋਲੇ ਬਣਵਾਉਣਾ ਤਾਂ ਤੁਹਾਡੇ, ਹਾਂ, ਇੱਥੇ ਹੀ ਬਣਵਾਉਣਾ।
ਵੀ ਬਣਾਉਣਾ ਇੱਥੇ ਹੀ ਆ ਨਾ। ਤੇ ਬਾਈ ਨੇ ਡੇਢ ਸਾਲ ਵੇਟ ਕਰੀ, ਕਿਉਂਕਿ ਜਦੋਂ ਵੀ ਬਾਈ ਫੋਨ ਕਰਦਾ ਜਾਂ ਅਸੀਂ ਬਿਜੀ ਹੁੰਦੇ ਸੀ, ਜਦੋਂ ਅਸੀਂ ਬਿਜੀ ਹੁੰਦੇ ਸੀ ਬਾਈ ਵਿਹਲਾ ਹੁੰਦਾ ਸੀ, ਯਾਨੀ ਕਿ ਸਾਡੇ ਕੋਲ ਟਾਈਮ ਬਹੁਤ ਘੱਟ ਹੁੰਦਾ ਤੇ ਬਾਬੇ ਉਹ ਬੁਕਿੰਗਾਂ ਪਹਿਲਾਂ ਹੀ ਐਡਵਾਂਸ ਹੋ ਜਾਂਦੀਆਂ ਨੇ। ਅਗਲੇ ਮਹੀਨੇ ਦੀ ਪੰਜ ਤਰੀਕ ਤੱਕ ਮਤਲਬ ਅੱਜ ਸਾਡੀ ਬੁਕਿੰਗ ਹੋ ਗਈ ਆ ਹਨਾ, ਤੇ ਐਡਵਾਂਸ ਬੁਕਿੰਗਾਂ ਚੱਲੀ ਜਾਂਦੀਆਂ ਨੇ ਤੇ ਚੱਕਦੇ ਹਨੇਰੀਆਂ। ਆ ਜਾਓ ਕਰਾਂ ਲਾ ਤੀਜਾ ਸੈਟਅਪ ਲਾ ਕਰਾਂ ਬਾਬੇ ਫਟਾਫਟ। ਆਹ ਲੈ ਕੁਰਸੀਆਂ ਲੈ ਤੇ ਉਧਰ ਲਾਓ ਕਰਾਂ, ਘੁਮਾ ਦੇ ਕਰਾਂ। ਗੱਭਰੂ ਆ ਤੂੰ ਕੀ ਕਹਿਣਾ, ਮਾੜਾ ਇਹਦੇ ਬਿਆਨ ਲੈ ਲੈ ਹਲਕਾ ਬਿਆਨ ਕਹਦੇ ਮਾੜਾ ਕੁਛ
ਆਹ ਦੇਖ ਲਓ। ਹਾਂ ਜੀ, ਬਹੁਤ ਵਧੀਆ ਕੰਮ ਆ ਵੀਰੇ।
ਹੋਰ ਕੋਈ ਗੱਲਬਾਤ ਆ? ਲਓ ਜੀ ਬੰਦੇ ਦੀ ਪਰ ਇੱਕ ਗੱਲ ਆ, ਜੇ ਇਹਦਾ ਵਿਆਹ ਨਹੀਂ ਸੀ ਹੋਣਾ ਅੱਜ ਅਸੀਂ ਕਰਾ ਕੇ ਛੱਡਾਂਗੇ, ਕਿਉਂਕਿ ਫੋਟੋ ਬਣਾਤੀ ਆ, ਨਾਂ ਲਿਖਤਾ, ਤੇ ਹੁਣ ਤਾਂ ਇਹ ਹੁਣ ਵੀ ਨਾ ਹੋਇਆ ਫਿਰ ਤਾਂ ਲੜਾਈ ਵਾਲੀ ਗੱਲ ਆ। ਕਿਉਂ ਜੀ, ਪੈਸੇ ਵੀ ਬਹੁਤ ਲੱਗ ਗਏ ਆ। ਕਿਉਂ ਜੀ?
ਕੋਈ ਚੱਕਰ ਹੀ ਨਹੀਂ ਵੀਰੇ।
ਨਹੀਂ ਉਹ ਬੰਬਾ ਪਿਆਰ ਕਰਦੀ ਭਾਈ ਇਹਨੂੰ ਉਹ, ਤੇ ਜਜ਼ਬਾਤੀ ਹੋ ਗਈ ਫੋਟੋ ਦੇਖ ਕੇ, ਮਤਲਬ ਕਿ ਕੀ ਕਹਿੰਦੇ ਉਹਨੂੰ, ਉਦਾਸ ਜੀ ਹੋ ਗਈ ਵੀ ਭਾਈ ਮੇਰੀ ਫੋਟੋ, ਉਹ ਵੀ ਮੇਰੀ ਫੋਟੋ ਕਹਿੰਦੀ ਗੱਭਰੂ ਦੀ ਬਾਤ ਹੈ।
ਇਮੋਸ਼ਨਲ ਹੋ ਗਈ, ਇਮੋਸ਼ਨਲ ਇਮੋਸ਼ਨਲ।
ਨਹਾਉਣਾ ਘੱਟ ਆ, ਕੱਟ ਲੈਂਦੇ ਨੇ ਉਹ ਸਾਨੂੰ ਘੱਟ ਵਧੀਆ ਲੱਗਦਾ।
ਧੰਨਵਾਦ।
ਪਟਿਆਲਿਆਂ ਦਾ ਬਹੁਤ ਹੀ ਘੈਂਟ ਕਰਨ ਲੱਗਿਆ ਕਨਸੈਪਟ, ਤੇ ਇੱਧਰ ਕਹਿੰਦੇ ਦੂਜਾ ਵੀ ਬਹੁਤ ਚੀਜ਼ਾਂ ਆਉਂਦੀਆਂ, ਪਰ ਅਸੀਂ ਜ਼ਿਆਦਾ ਇਹੀ ਵਰਤਦੇ ਹਾਂ, ਘੈਂਟ ਚੀਜ਼ ਆ। ਟੇਪ ਤੇ ਕਰੀਏ ਤੇ ਦੋ ਚੀਜ਼ਾਂ ਲਈਆਂ ਛੱਡ ਟੈਟੂ 'ਚ, ਕੱਲ ਨੂੰ ਮੈਰਿਜ ਹੋ ਗਈ, ਜਵਾਕ ਜੱਲਾ ਹੋ ਗਿਆ, ਵਿੱਚ ਨਾਂ ਲਿਖ ਦਿਆਂਗੇ, ਲੈ ਚੈੱਕ ਕਰਾ ਦੇ ਕਰਾਂ ਵੀਡੀਓ ਘੈਂਟ।
ਇਹ ਠੀਕ ਹੈ, ਫਿਰ ਤਾਂ ਚੱਲੋ।
ਕਿਵੇਂ ਨਿਕਲਿਆ ਬਲੱਡ ਬੱਚਾ ਕਾਲ ਸੀ, ਇਹ ਨਾ ਮਾਰੀ ਬਸ। ਆ ਜਾਓ ਫਿਰ, ਕਹਿੰਦਾ ਬਣੇ ਰਹੋ ਟੈਟੂ। ਉਹ ਫੈਮਿਲੀ ਪਹੁੰਚ ਚੁੱਕੀ ਆ ਆਪਣੀ ਸਾਰੀ, ਤੇ ਜਿਹੜੇ ਅੱਜ ਟੈਟੂ ਚੱਲ ਰਹੇ ਨੇ ਬਾਬੇ, ਦੋਨੇ ਪੂਰੇ ਖਤਰਨਾਕ ਚੋਟੀ ਦੇ ਪਲੇਅਰ ਆ ਬਾਬੇ, ਪੂਰੇ ਘੈਂਟ। ਤੇ ਦੇਖੀ ਜਾਓ, ਜਦੋਂ ਬਣ ਕੇ ਰੈਡੀ ਹੋ ਕੇ ਨਿਕਲਾਂਗੇ ਨਾ ਵੀਡੀਓ ਦੇ ਵਿੱਚ ਦੀ।
ਤੂੰ ਵੀ ਕੋਈ ਕਰ।
ਹਾਂ ਬਾਈ, ਕਿਵੇਂ ਲੱਗ ਰਹੀ ਆ?
ਵਧੀਆ ਲੱਗ ਰਹੀ।
ਪੇਨ ਕਿੰਨੀ ਕੁ ਹੋ ਰਹੀ ਆ?
ਹੋ ਰਹੀ ਹੈ ਜੀ ਠੀਕ ਠੀਕ।
ਠੀਕ ਠੀਕ ਹੀ ਹੋ ਰਹੀ ਆ?
ਨਹੀਂ, ਹੋ ਰਹੀ ਹੈ ਜੀ।
ਹੋ ਰਹੀ ਆ ਬਾਬੇ। ਟਰਾਲਾ ਤੇ ਨੇਮ ਲਿਖਾਂਗੇ ਬਾਬਾ ਪੂਰਾ ਭੂਤ ਹੀ ਲੱਗ ਜਾਣਾ।
ਓਕੇ।
ਰੈਡੀ ਰੈਡੀ ਆ ਗੋ, ਆ ਜਾਓ ਫਿਰ ਬਾਬਿਓ। ਬਾਈ ਉਹਨਾਂ ਦੀ ਆਪਾਂ ਅੱਗੇ ਕਰਤੀ ਆ ਬੁਕਿੰਗ, ਕਿਉਂਕਿ ਸਾਡੇ ਕੋਲ ਫੋਟੋ ਕਲੈਰਿਟੀ ਘੱਟ ਸੀ, ਤੇ ਬਾਈ ਨੂੰ ਅਗਲੇ ਸੰਡੇ ਕਰਤਾ ਬੁੱਕ, ਤੇ ਬਾਈ ਉਹਨਾਂ ਦਾ ਕਰਤਾ ਕੰਪਲੀਟ, ਤੇ ਉੱਧਰ ਚੱਲੀ ਜਾਂਦਾ। ਤੇ ਬਲੌਗ ਨਾਲ ਬਣੇ ਰਹੋ, ਚੱਕਣਾ ਫੱਟੇ ਜੀ ਬਾਬਿਓ। ਬਾਈ ਹੋਣੀ ਪਟਿਆਲੇ ਤੋਂ ਆਏ ਸੀ ਤੇ ਬਾਈ ਦਾ ਘਰ ਬਹੁਤ ਹੀ ਘੈਂਟ ਕਨਸੈਪਟ ਸੀ। ਤੇ ਕਿਵੇਂ ਲੱਗਿਆ ਬਾਬਿਓ? ਚੈੱਕ ਕਰਕੇ ਕਮੈਂਟ ਬਾਕਸ ਜ਼ਰੂਰ ਦੱਸਿਓ। ਆਈ ਹੋਪ ਕਿ ਘੈਂਟ ਹੀ ਲੱਗਣਾ ਮੇਰੇ ਵੀਰੋ, ਫੁੱਲ ਐਚਡੀ ਕੰਮ।